ਪੰਜਾਬ ਦੇ ਵਿੱਚ ਇੱਕ ਤਰਾਸਦੀ ਹੈ ਕਿ ਸਾਡੇ ਬੱਚੇ ਵੀ ਜਿਹੜੇ ਉਹ ਇੱਥੋਂ ਕੰਮ ਨਾ ਕਰਨ ਲਈ ਬਾਹਰ ਜਾ ਰਹੇ ਨੇ। ਔਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ 58 ਸਾਲ ਦੀ ਉਮਰ ਹੁੰਦੀ ਹੈ ਰਿਟਾਇਰਮੈਂਟ ਦੀ, ਪਰ ਇਹ ਇੱਕ 60-65 ਸਾਲ ਦੀ ਇਹਨਾਂ ਦੀ ਉਮਰ ਹੈ ਔਰ ਇਹ ਮਿਹਨਤ ਕਰ ਰਹੇ ਨੇ। ਚਲੋ, ਅਸੀਂ ਹੋਰ ਕਿਸੇ ਤਰੀਕੇ ਨਾਲ ਇਹਨਾਂ ਦੀ ਮਦਦ ਨਹੀਂ ਕਰ ਸਕਦੇ, ਪਰ ਸਾਨੂੰ ਇਹ ਚਾਹੀਦਾ ਕਿ ਜਦੋਂ ਅਸੀਂ ਨਿਕਲੀਏ ਤਾਂ ਘੱਟ ਤੋਂ ਘੱਟ ਇੱਕ ਅੱਧਾ ਬੰਦ ਜਾਂ ਜੋ ਜਦੋਂ ਵੀ ਆਉਣੇ, ਇਹਨਾਂ ਕੋਲੋਂ ਖਾ ਕੇ ਜਾਈਏ।
ਆਪਾਂ ਜਿਸ ਤਰ੍ਹਾਂ ਪ੍ਰਵਾਸੀਆਂ ਕੋਲ ਖਾਣ ਪੀਣ ਦਾ ਜ਼ਿਆਦਾ ਅਟਰੈਕਟਿਵ ਹੁੰਦੇ ਉਹਨਾਂ ਨਾਲ, ਉਹ ਪਰ ਜ਼ਿਆਦਾ ਸਫਾਈ ਦਾ ਧਿਆਨ ਨਹੀਂ ਰੱਖਦੇ। ਇਹਨਾਂ ਕੋਲ ਵਿਚਾਰਿਆਂ ਕੋਲ ਸਫਾਈ ਵੀ ਹੈ, ਥੋੜ੍ਹੇ ਬਜ਼ੁਰਗ ਨੇ, ਚਲੋ ਇੱਕ ਇਸ ਬਹਾਨੇ ਹੈਲਪ ਵੀ ਹੋ ਜਾਂਦੀ ਉਹਨਾਂ ਦੀ ਇੱਕ ਤਰ੍ਹਾਂ ਦੀ, ਔਰ ਹਰ ਇੱਕ ਨੂੰ ਐਟਲੀਸਟ ਇੱਕ ਵਾਰੀ ਰੁਕ ਕੇ ਇਹਨਾਂ ਕੋਲ ਜਾਣਾ ਚਾਹੀਦਾ।
ਗੁਰੂ ਸਾਹਿਬ ਵੀ ਕਹਿੰਦੇ, "ਕਿਰਤ ਕਰੋ, ਨਾਮ ਜਪੋ, ਵੰਡ ਛਕੋ।" ਉਹ ਆਪਣੀ ਕਿਰਤ ਕਰ ਰਿਹਾ।
ਪਰ ਇਹਨਾਂ ਕੋਲ ਜ਼ਰੂਰ ਇੱਕ ਵਾਰੀ ਖਾ ਕੇ ਦੇਖੋ, ਬਹੁਤ ਟੇਸਟੀ ਹੈਗੇ। ਜੋ ਵੀ ਇਹ ਬਣਾਉਂਦੇ ਹਨ ਬੰਦ ਛੋਲੇ, ਬਹੁਤ ਟੇਸਟੀ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Daily times Punjabi ਔਰ ਅੱਜ ਅਸੀਂ ਤੁਹਾਨੂੰ ਇੱਕ ਸਾਬਤ ਸੂਰਤ ਗੁਰਸਿੱਖ, ਜਿਹੜੇ ਕਿ ਨਿਤਨੇਮ ਕਰਦੇ ਨੇ, ਵਾਹਿਗੁਰੂ ਦਾ ਨਾਮ ਧਿਆਉਂਦੇ ਹੈਗੇ ਨੇ ਔਰ ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਪਰ ਹੈਗੀ ਹੈ, ਇੱਕ ਜਿਹੜੀ ਉਹਨਾਂ ਵੱਲੋਂ ਛਾਬੜੀ ਜਿਹੜੀ ਹੈ ਸਾਈਕਲ ਦੇ ਉੱਪਰ ਲਗਾਈ ਗਈ ਹੈ। ਕੀ ਮਜਬੂਰੀ ਹੈ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਸਭ ਤੋਂ ਪਹਿਲੇ ਦੇਖ ਸਕਦੇ ਹੈਗੇ ਹੋ ਕਿ ਇਹ ਗੁਰਸਿੱਖ ਜਿਹੜੇ ਕਿ ਇੱਥੇ ਸਾਈਕਲ ਜਿਹੜਾ ਇਹਨਾਂ ਵੱਲੋਂ ਲਗਾ ਕੇ ਛਾਬੜੀ ਜਿਹੜੀ ਹੈ ਉਹ ਲਗਾਈ ਗਈ ਹੈਗੀ ਹੈ। ਲੋਕ ਵੀ ਇੱਥੇ ਜੁੜੇ ਪਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਪਹਿਲੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਹਾਂ। ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਤੁਹਾਡਾ ਨਾਮ ਕੀ ਹੈ?
ਰਾਮ ਸਿੰਘ।
ਉਮਰ ਕਿੰਨੀ ਹੈਗੀ ਤੁਹਾਡੀ?
ਉਮਰ ਹੈ 60 ਤੇ ਲੱਗੀ ਹੈ, 60 ਤੋਂ ਉੱਪਰ ਹੋ ਸਕਦਾ।
ਬਾਪੂ ਜੀ, ਕੀ ਕਹਿਣਾ ਤੁਸੀਂ, ਜਿਸ ਤਰ੍ਹਾਂ ਇਹ ਬੰਦ ਜਿਹੜੇ ਵੇਚਦੇ ਪਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਚਲੋ ਗਰੀਬ ਬੰਦੇ ਹੈਗੇ, ਕੀ ਕਰਨਾ, ਹੋਰ ਕੋਈ ਕੰਮ ਹੈ ਨਹੀਂ। ਤੇ ਬੱਚੇ ਤਾਂ ਪਾਲਣੇ ਹੀ ਆ, ਤੇ ਫਿਰ ਅਸੀਂ ਰੋਟੀ ਕਮਾਉਣਾ ਜਾਣਾ। 200-250 ਰੁਪਇਆ ਕਮਾ ਲਈਦਾ ਰਾਤ ਨੂੰ। ਉਹਦੇ ਨਾਲ ਗੁਜ਼ਾਰਾ ਮਾੜਾ ਮੋਟਾ ਚੱਲ ਜਾਂਦਾ ਮੇਰਾ।
ਜਿਸ ਤਰ੍ਹਾਂ ਦੇਖਿਆ ਕਿ ਇੱਥੇ ਹੋਰ ਵੀ ਜਿਹੜੇ ਲੱਗੇ ਪਏ ਨੇ ਪ੍ਰਵਾਸੀ ਨੇ, ਯੂਪੀ ਬਿਹਾਰ ਤੋਂ ਲੱਗਦਾ ਆਏ, ਬਾਹਰੋਂ ਆਏ ਦੇ ਨੇ, ਉਹਨਾਂ ਕੋਲ ਕਾਫੀ ਰਸ਼ ਹੈਗਾ।
ਉਹਨਾਂ ਕੋਲ ਕਾਫੀ ਦੁਨੀਆ, ਉਹਨਾਂ ਕੋਲ ਜ਼ਿਆਦਾ ਹੈ। ਸਾਡੇ ਕੋਲ ਕੋਈ ਕੋਈ ਬੰਦਾ ਆਉਂਦਾ, ਕੋਈ ਆਪਣਾ ਗੁਰਸਿੱਖ ਆਉਂਦਾ, ਉਹੀ ਆਉਂਦਾ, ਕੋਈ ਬਾਕੀ ਤੇ ਘੱਟ ਹੀ ਆਉਂਦੇ ਨੇ।
ਘਰ ਕੋਈ ਹੋਰ ਬੱਚੇ ਨਹੀਂ ਹੈਗੇ, ਕੋਈ ਕਮਾਈ ਵਾਲੇ ਨਹੀਂ ਹੈਗੇ?
ਹਾਂ, ਬੱਚਾ ਹੈ, ਲੇਕਿਨ ਉਹ ਦਿਹਾੜੀਦਾਰ ਵਿਚਾਰਾ, ਉਹਦਾ ਕੋਈ 200-300 ਰੁਪਇਆ ਕਮਾ ਲੈਂਦਾ ਦਿਹਾੜੀ ਤੋਂ, ਫਿਰ ਉਹਦੇ ਤੋਂ ਗੁਜ਼ਾਰਾ, ਉਹਦੇ ਬੱਚੇ ਦਾ ਨਹੀਂ ਗੁਜ਼ਾਰਾ ਹੁੰਦਾ, ਤੇ ਸਾਨੂੰ ਫਿਰ ਕਿੱਥੋਂ ਦੇਗਾ?
ਬਿਲਕੁਲ ਦੇਖਿਆ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਗੁਰਸਿੱਖ ਪਰਿਵਾਰ ਨਾਲੋਂ ਹੈਗੇ ਨੇ, ਬਿਲਕੁਲ ਘਰ ਦੀਆਂ ਕਈ ਮਜਬੂਰੀਆਂ ਹੁੰਦੀਆਂ। ਹੋਰ ਵੀ ਜਿਹੜੇ ਲੋਕ ਜੁੜੇ ਪਏ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਦੇਖਿਆ ਕਿ ਰਾਮ ਸਿੰਘ ਹੋਰੀ ਹੈ, 60 ਸਾਲ ਤੋਂ ਉਮਰ ਇਹਨਾਂ ਦੀ ਜ਼ਿਆਦਾ ਹੈਗੀ ਹੈ, ਸਾਈਕਲ ਤੇ ਛਾਬੜੀ ਲਗਾ ਰਹੇ, ਬੰਦ ਛੋਲੇ ਵੇਚਦੇ ਪਏ ਨੇ, ਕੀ ਕਹਿਣਾ ਚਾਹੋਗੇ?
ਆਪਣੀ ਗੁਜ਼ਾਰੇ ਵਾਸਤੇ ਹੀ ਹੈ, ਕੋਈ ਹੋਰ ਕਰਦਾ ਪਿਆ ਜੋ ਕਰ ਰਿਹਾ। ਮਿਹਨਤ ਆਪਣਾ ਗਰੀਬ ਆਦਮੀ ਹੈ, ਮਿਹਨਤ ਕਰ ਰਿਹਾ।
ਜਿਸ ਤਰ੍ਹਾਂ ਦੇਖਿਆ ਕਿ ਨਾਲ ਕਾਫੀ ਰਸ਼ ਹੈਗਾ, ਹੋਰ ਜਿਹੜੇ ਪ੍ਰਵਾਸੀ ਵੇਚਦੇ ਪਏ ਨੇ ਉਹੀ ਬੰਦ ਛੋਲੇ ਵੇਚੇ ਕਰਦੇ ਨੇ, ਲੇਕਿਨ ਇਹਨਾਂ ਕੋਲ ਜਿਹੜੇ ਲੋਕੀ ਘੱਟ ਰੁਕਦੇ ਪਏ ਨੇ, ਉਹਨਾਂ ਕੋਲ ਜ਼ਿਆਦਾ ਰੁਕਦੇ ਪਏ ਨੇ।
ਇਹ ਹੁਣ ਅਸੀਂ ਕੀ ਕਹਿ ਸਕਦੇ ਹਾਂ, ਤਾਂ ਪਤਾ ਨਹੀਂ ਹੈ। ਇਹ ਉਹਨਾਂ ਨੂੰ ਚਾਹੀਦਾ ਕਿ ਆਪਣੇ ਪੰਜਾਬੀ ਦੇ ਕੋਲੋਂ ਵੀ ਲੈਣ, ਉਹਨਾਂ ਦੇ ਵੀ ਕਰਦੇ ਕਰਦੇ ਨੇ ਤੇ ਹੋਣਾ ਚਾਹੀਦਾ ਇਹਨਾਂ ਵੀ।
ਲੱਗਦਾ ਨਹੀਂ ਸਾਨੂੰ ਪੰਜਾਬੀਆਂ ਨੂੰ ਵੀ ਇਸ ਤਰ੍ਹਾਂ ਦੇ ਬੰਦਿਆਂ ਦੀ ਮਦਦ ਕਰਨੀ ਚਾਹੀਦੀ ਹੈ, ਜਿਹੜਾ ਕਿ ਦੇਖੋ ਇੱਕ ਤੇ ਨਾਮ ਤੇ ਆਉਂਦੇ ਪਏ ਨੇ, ਹੈਨਾ, ਦੂਜਾ ਮਿਹਨਤ ਕਰਦੇ ਪਏ ਨੇ।
ਹਾਂ, ਸਭ ਚਾਹੀਦਾ ਇਹਨਾਂ ਦਾ ਵੀ, ਇਹੋ ਜਿਹੇ ਬੰਦਿਆਂ ਦੀ ਮਦਦ ਵੀ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ। ਨਾਲ ਖਾਣਾ ਪੀਣਾ ਚਾਹੀਦਾ ਇਹਨਾਂ ਤੋਂ ਵੀ, ਖਾਣਾ ਚਾਹੀਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਨਾਮ ਸਿੰਘ।
ਗੁਰਨਾਮ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਦੇਖਿਆ ਕਿ 60 ਸਾਲ ਤੋਂ ਉਮਰ ਹੈਗੀ ਆ ਬਜ਼ੁਰਗਾਂ ਦੀ ਜਿਹੜੀ ਆ, ਇਸ ਲਈ ਉਮਰ ਜਿਹੜੀ ਆ, ਮਿਹਨਤ ਕਰਦੇ ਪਏ ਨੇ, ਕਿਰਤ ਕਰਦੇ ਪਏ ਨੇ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਜਿਸ ਤਰ੍ਹਾਂ ਪ੍ਰਵਾਸੀਆਂ ਕੋ ਖਾਣ ਪੀਣ ਦਾ ਜ਼ਿਆਦਾ ਅਟਰੈਕਟਿਵ ਹੁੰਦੇ ਉਹਨਾਂ ਨਾਲ, ਉਹ ਪਰ ਜ਼ਿਆਦਾ ਸਫਾਈ ਦਾ ਧਿਆਨ ਨਹੀਂ ਰੱਖਦੇ। ਇਹਨਾਂ ਕੋਲ ਵਿਚਾਰਿਆਂ ਕੋਲ ਸਫਾਈ ਵੀ ਹੈ, ਥੋੜ੍ਹੇ ਬਜ਼ੁਰਗ ਨੇ, ਚਲੋ ਇੱਕ ਇਸ ਬਹਾਨੇ ਹੈਲਪ ਵੀ ਹੋ ਜਾਂਦੀ ਉਹਨਾਂ ਦੀ ਇੱਕ ਤਰ੍ਹਾਂ ਦੀ, ਔਰ ਹਰ ਇੱਕ ਨੂੰ ਐਟਲੀਸਟ ਇੱਕ ਵਾਰੀ ਰੁਕ ਕੇ ਇਹਨਾਂ ਕੋਲ ਜਾਣਾ ਚਾਹੀਦਾ। ਔਰ ਪੂਰਾ ਸਫਾਈ ਦਾ ਧਿਆਨ ਹੈਗਾ, ਦੇਖੋ ਆਪਣੇ ਵਿਚਾਰਾ ਪੂਰਾ ਸਫਾਈ ਕਰਕੇ ਆਪਣਾ ਨਹਾ ਧੋ ਕੇ ਬਿਲਕੁਲ ਆਪਣਾ ਹਾਈਜੀਨਿਕ ਚੀਜ਼ਾਂ ਨਾਲ ਉਹ ਮਤਲਬ ਕਿ ਖਿਲਾਉਂਦੇ ਲੋਕਾਂ ਨੂੰ, ਤੇ ਇਹਨਾਂ ਕੋਲ ਜ਼ਰੂਰ ਰੁਕਣਾ ਚਾਹੀਦਾ ਇੱਕ ਵਾਰ।
ਜਿਸ ਤਰ੍ਹਾਂ ਦੇਖਿਆ ਕਿ ਹੁਣ ਵੀ ਵਾਹਿਗੁਰੂ ਵਾਹਿਗੁਰੂ ਜਿਹੜਾ ਉਹ ਨਾਮ ਜਪਦੇ ਪਏ ਨੇ, ਨਾਲ ਉਹ ਆਪਣਾ ਬੰਦ ਛੋਲੇ ਵੀ ਵੇਚਦੇ ਪਏ ਹੈਗੇ ਨੇ।
ਇਹ ਕਾਫੀ ਦੇਰ ਤੋਂ ਇੱਥੇ ਲਗਾ ਰਹੇ ਆ, ਨਇਆ ਪੁਲ ਹੈਗਾ, ਇਹ ਸੁਜਾਨਪੁਰ ਲੋਕੇਸ਼ਨ ਹੈਗੀ ਜੀ, ਅਬਰੋਲ ਨਗਰ ਇੱਧਰ ਨੂੰ ਰਸਤਾ ਜਾਂਦਾ ਹੈ ਔਰ ਕਾਫੀ ਇੱਧਰੋਂ ਆਵਾਜਾਈ ਰਹਿੰਦੀ ਹੈ। ਅਗਰ ਆਪਾਂ ਇੱਕ ਵੀ ਇਹਨਾਂ ਕੋ ਕਮ ਸੇ ਕਮ ਦੂਸਰੇ ਤੀਸਰੇ, ਚਲੋ ਡੇਲੀ ਨਹੀਂ ਖਾ ਸਕਦੇ, ਦੂਸਰੇ ਤੀਸਰੇ ਅਗਰ ਆਪਾਂ ਇੱਧਰੋਂ ਜਾ ਰਹੇ ਹਾਂ ਜਾਂ ਘਰ ਵਾਸਤੇ ਬੱਚਿਆਂ ਵਾਸਤੇ ਪੈਕ ਕਰਵਾ ਕੇ ਲੈ ਜਾਓ, ਤੇ ਚਲੋ ਉਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਹੈਲਪ ਹੋ ਜਾਏਗੀ। ਉਹ ਵਿਚਾਰੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਹੀ ਇੱਥੇ ਕਮਾ ਕੇ ਖਾ ਰਹੇ ਆ। ਤੇ ਬਾਕੀ ਜਿਸ ਤਰ੍ਹਾਂ ਪ੍ਰਵਾਸੀਆਂ ਕੋਲ ਲੋਕ ਬਹੁਤ ਜ਼ਿਆਦਾ ਜਾ ਰਹੇ ਆ, ਤਾਂ ਇਹਨਾਂ ਕੋ ਵੀ ਰੁਕਣਾ ਚਾਹੀਦਾ। ਉਹਨਾਂ ਕੋ ਵੀ ਆਪਾਂ ਮਨਾ ਨਹੀਂ ਕਰ ਰਹੇ ਕਿ ਨਹੀਂ ਖਾਣਾ, ਬਟ ਇਹਨਾਂ ਕੋ ਵੀ ਖਾ ਕੇ ਜਾਓ ਕਦੇ।
ਬਿਲਕੁਲ ਦੇਖਿਆ ਤੁਸੀਂ, ਮਦਦ ਕਿਸੇ ਤਰੀਕੇ ਨਾਲ ਵੀ ਹੋ ਸਕਦੀ ਹੈਗੀ ਆ। ਹੋਰ ਵੀ ਗੱਲ ਕਰਦੇ ਆ। ਇਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇਖਿਆ ਕਿ ਗੁਰਸਿੱਖ ਜਿਹੜੇ ਹੈਗੇ ਨੇ, ਉਮਰ ਵੀ 60 ਸਾਲ ਤੋਂ ਉੱਪਰ ਹੈ, ਇੱਥੇ ਬੰਦ ਛੋਲੇ ਲਗਾਉਂਦੇ ਪਏ ਨੇ?
ਗੱਲ ਹੈ ਜੀ, ਜਿਹੜਾ ਪੰਜਾਬ ਦੇ ਵਿੱਚ ਤਰਾਸਦੀ ਹੈ ਕਿ ਸਾਡੇ ਬੱਚੇ ਵੀ ਜਿਹੜੇ ਉਹ ਇੱਥੋਂ ਕੰਮ ਨਾ ਕਰਨ ਲਈ ਬਾਹਰ ਜਾ ਰਹੇ ਨੇ। ਔਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਇੱਕ 58 ਸਾਲ ਦੀ ਉਮਰ ਹੁੰਦੀ ਹੈ ਰਿਟਾਇਰਮੈਂਟ ਦੀ, ਪਰ ਇਹ ਇੱਕ 60 65 ਸਾਲ ਦੀ ਇਹਨਾਂ ਦੀ ਉਮਰ ਹੈ ਔਰ ਇਹ ਮਿਹਨਤ ਕਰ ਰਹੇ ਨੇ।
ਚਲੋ ਅਸੀਂ ਹੋਰ ਕਿਸੇ ਤਰੀਕੇ ਨਾਲ ਇਹਨਾਂ ਦੀ ਮਦਦ ਨਹੀਂ ਕਰ ਸਕਦੇ, ਪਰ ਸਾਨੂੰ ਇਹ ਚਾਹੀਦਾ ਕਿ ਜਦੋਂ ਅਸੀਂ ਨਿਕਲੀਏ ਤਾਂ ਘੱਟ ਘੱਟ ਇੱਕ ਅੱਧਾ ਬੰਦ ਜਾਂ ਜੋ ਜਦੋਂ ਵੀ ਆਉਣਾ ਇਹਨਾਂ ਕੋਲੋਂ ਖਾ ਕੇ ਜਾਈਏ। ਇੱਕ ਤਾਂ ਇਹ ਸਵੱਛ ਤਰੀਕੇ ਨਾਲ ਆਪਣੇ ਨਿਤਨੇਮ ਕਰਕੇ ਵਗੈਰਾ ਆ ਰਹੇ ਨੇ ਔਰ ਇਹ ਜਿਹੜੀ ਆਪਣੀ ਹੱਥੀਂ ਕਾਰ ਕਰ ਰਹੇ ਨੇ, ਕਿਰਤ ਕਰ ਰਹੇ ਨੇ, ਔਰ ਸਾਨੂੰ ਮਦਦ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਇੱਕ ਪ੍ਰਵਾਸੀ ਲੋਕ ਨੇ ਇੱਥੇ, ਅਸੀਂ ਅਗਰ ਉਹ ਇੱਥੇ ਆਣ ਕੇ ਕੰਮ ਉਹਨਾਂ ਨੇ ਆਪਣੇ ਸੈਟਅਪ ਕੀਤੇ ਨੇ, ਤੇ ਸਾਨੂੰ ਵੀ ਚਾਹੀਦਾ ਕਿ ਜਿਹੜੇ ਆਪਣੇ ਇੱਥੇ ਕੰਮ ਕਰਦੇ ਨੇ ਪੰਜਾਬੀ, ਉਹਨਾਂ ਨੂੰ ਉਹਦੀ ਮਦਦ ਕੀਤੀ ਜਾਵੇ, ਉਹਨਾਂ ਕੋਲ ਜਿਹੜੀ ਉਹ ਸੌਦਾ ਵਗੈਰਾ ਜੋ ਵੀ ਆ ਉਹਨਾਂ ਕੋਲ ਲਿਆ ਜਾਵੇ।
ਬਿਲਕੁਲ ਦੇਖਿਆ ਤੁਸੀਂ, ਬੜੀ ਅੱਛੀ ਗੱਲ ਆ, ਮਦਦ ਜਿਹੜੀ ਆ ਉਹ ਕਰਨੀ ਚਾਹੀਦੀ ਆ, ਕਿਉਂਕਿ ਉਹ ਕਿਰਤ ਤੇ ਕਰਦੇ ਹੀ ਪਏ ਨੇ, ਵਾਹਿਗੁਰੂ ਦਾ ਨਾਮ ਵੀ ਧਿਆਉਂਦੇ ਪਏ। ਤੁਸੀਂ ਵੇਖ ਵੀ ਸਕਦੇ ਹੋ ਕਿ ਵਾਹਿਗੁਰੂ ਵਾਹਿਗੁਰੂ ਜਪਦੇ ਵੀ ਪਏ ਨੇ ਨਾਲ ਨਾਲ, ਔਰ ਸੌਦਾ ਵੀ ਜਿਹੜੇ ਆ ਕਸਟਮਰ ਨੂੰ ਦੇ ਰਹੇ ਹੈਗੇ ਨੇ। ਹੋਰ ਵੀ ਅਸੀਂ ਗੱਲ ਕਰਦੇ ਹੈਗੇ ਆ। ਇਹ ਸਰ, ਕੀ ਨਾਂ ਜੀ ਤੁਹਾਡਾ?
ਜਸਵੰਤ ਸਿੰਘ ਰਾਣੀਪੁਰ।
ਜਸਵੰਤ ਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਥੇ ਰੁਕੇ ਹੋ, ਗੁਰਸਿੱਖ ਹੈਗੇ ਨੇ, ਉਮਰ ਵੀ ਕਾਫੀ ਹੈ ਇਹਨਾਂ ਦੀ।
ਜੀ ਜੀ ਜੀ।
ਕੀ ਕਹਿਣਾ ਚਾਹੋਗੇ ਵੀ ਇੱਥੇ ਤੁਸੀਂ ਰੁਕੇ ਹੋ?
ਦੇਖੋ ਜੀ, ਮੈਂ ਤੇ ਇੱਥੋਂ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਨੇ। ਪਹਿਲਾਂ ਵੀ ਇੱਕ ਦਿਨ ਮੇਰੇ ਮਨ ਦੇ ਵਿੱਚ ਸੋਚ ਆਈ ਸੀ ਵੀ ਆਪਾਂ ਇਸ ਗੱਲ ਨੂੰ ਉਪਰਾਲਾ ਕਰੀਏ ਕਿ ਪੰਜਾਬੀ ਜਿਹੜੇ ਆਪਣੇ ਨੌਜਵਾਨ ਜਾਂ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਇੱਕ ਅਪੀਲ ਕਰੀਏ ਕਿ ਬਾਹਰ ਜਾ ਕੇ ਤੇ ਜਿਹੜਾ ਪੰਜਾਬੀ ਮਿਹਨਤ ਕਰਦਾ ਆ, ਉਹ ਤਾਂ ਇੱਕ ਅਲੱਗ ਸਿਸਟਮ ਹੋ ਗਿਆ। ਜਿਹੜਾ ਪੰਜਾਬ ਦੇ ਵਿੱਚ ਮਿਹਨਤ ਕਰਦਾ, ਇਸ ਵੇਲੇ 60 ਸਾਲ ਤੋਂ ਪਲੱਸ ਉਮਰ ਆ ਉਹਨਾਂ ਦੀ, ਉਹ ਇੱਥੇ ਪੁਲ ਦੇ ਉੱਤੇ ਜਿਹੜਾ ਆਪਣਾ ਰੁਜ਼ਗਾਰ ਚਲਾਉਣ ਵਾਸਤੇ, ਘਰ ਚਲਾਉਣ ਵਾਸਤੇ ਇੱਥੇ ਇੱਕ ਰੇਹੜੀ ਜਿਹੀ ਲਾ ਕੇ ਕੁਲਚੇ ਦੀ ਉਹ ਆਪਣਾ ਕਮਾਈ ਕਰ ਰਹੇ ਨੇ। ਸੋ ਗੁਰੂ ਸਾਹਿਬ ਵੀ ਕਹਿੰਦੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹ ਆਪਣੀ ਕਿਰਤ ਕਰ ਰਿਹਾ, ਕਿਰਤ ਦੀ ਕਮਾਈ ਕਰ ਰਿਹਾ। ਸੋ ਮੈਂ ਜਿੰਨੇ ਕੁ ਪੰਜਾਬੀ ਹੈਗੇ ਆ ਆਪਣੇ ਇੱਥੋਂ ਸਾਰੇ ਨੌਜਵਾਨ, ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਜੇ ਬਜ਼ੁਰਗਾਂ ਨੇ ਇੱਥੇ ਪੰਜਾਬੀ ਸਾਡੇ ਨੇ ਕਿ ਰੇਹੜੀ ਨੇ ਲਾਈ ਹੈ, ਇਹਨਾਂ ਦੀ ਆਪਾਂ ਕਿਸੇ ਦੇ ਕਿਸੇ ਬਹਾਨੇ ਨਾਲ, ਕਿਸੇ ਤਰੀਕੇ ਨਾਲ ਇਹਨਾਂ ਦੀ ਮਦਦ ਜਿਹੜੀ ਉਹ ਕਿਸੇ ਤੋਂ ਮੰਗ ਨਹੀਂ ਰਹੇ, ਆਪਣੀ ਮਿਹਨਤ ਮੰਗ ਰਹੇ ਆ। ਤੇ ਜੇ 10-15 ਰੁਪਏ ਦਾ ਜਿੰਨੇ ਦਾ ਵੀ ਇੱਕ ਕੁਲਚਾ ਜ਼ਰੂਰ ਇੱਥੇ ਖਾ ਕੇ ਜਾਇਆ ਕਰੀਏ, ਕਿਉਂਕਿ ਜਿਹੜੇ ਬਾਹਰ ਦੀ ਟੀਮ ਹੈ, ਜਿੱਦਾਂ ਦੇਖੋ ਬਿਹਾਰ ਦੇ, ਯੂਪੀ ਦੇ ਸਾਰੇ ਲੱਗਿਆ। ਸੋ ਮੈਂ ਦੇਖ ਰਿਹਾ ਸਾਡੇ ਪੰਜਾਬੀ ਜਿਹੜੇ ਉੱਥੇ ਰਸ਼ ਜ਼ਿਆਦਾ ਪਾਉਂਦੇ ਆ। ਮੈਂ ਸਾਰਿਆਂ ਨੂੰ ਇੱਕ ਅਪੀਲ ਕਰਾਂਗਾ ਕਿ ਆ ਜਾ ਕੇ ਜਦੋਂ ਵੀ ਇੱਥੋਂ ਜਾਣਾ ਹੈ, ਭਾਵੇਂ ਲੋੜ ਮੁਤਾਬਕ ਜਿੰਨੀ ਲੋੜ ਹੈ, ਇੱਕ ਦੋ ਜਿੰਨਾ ਹੈ, ਉਹ ਜ਼ਰੂਰ ਖਾ ਕੇ ਜਾਇਆ ਕਰੋ ਔਰ ਇੱਕ ਗਰੀਬ ਦੀ ਜਿਹੜੀ ਹੈ ਉਹ ਮਦਦ ਜ਼ਰੂਰ ਹੋਇਆ ਕਰੇਗੀ। ਔਰ ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਆਵਾਜ਼ ਚੁੱਕੀ ਹੈ। ਚਲੋ ਕੋਈ ਤੋਂ ਕੋਈ ਬੰਦਾ ਜਿਹੜਾ ਆਵਾਜ਼ ਚੁੱਕਣ ਵਾਲਾ ਆਇਆ, ਮੈਨੂੰ ਲੱਗਦਾ ਹੈ ਕਿ ਇਹ ਸਾਡੀ ਅਪੀਲ ਜਿਹੜੀ ਪੰਜਾਬੀ ਜ਼ਰੂਰ ਮਨਜ਼ੂਰ ਕਰਨਗੇ। ਆਉਂਦੇ ਜਾਂਦੇ ਰਾਹੀ ਜਿਹੜੇ ਇੱਥੋਂ ਜ਼ਰੂਰ ਬਾਪੂ ਜੀ ਕੋਲ ਕੁਲਚਾ ਖਾ ਕੇ ਜਾਇਆ ਕਰਨਗੇ, ਫਤਿਹ ਜ਼ਰੂਰ ਬੁਲਾਇਆ ਜਾਇਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਦੇਖਿਆ ਤੁਸੀਂ, ਬੜੀ ਅੱਛੀ ਗੱਲ ਹੈਗੀ ਆ। ਇਹ ਬਜ਼ੁਰਗ ਜਿਹੜੇ ਨੇ ਕਿਰਤ ਕਰਦੇ ਪਏ ਨੇ। ਹੋਰ ਵੀ ਗੱਲ ਕਰਦੇ ਆ। ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਮਨ ਕੁਮਾਰ ਥਾਪਾ ਜੀ, ਮੈਂ ਸੋਸ਼ਲ ਮੀਡੀਆ ਬਲਾਕ ਪ੍ਰੈਜ਼ੀਡੈਂਟ ਹਾਂ ਆਮ ਆਦਮੀ ਪਾਰਟੀ। ਸਰ, ਮੈਂ ਹੁਣੇ ਨਾ ਰੈਲੀ ਤੋਂ ਆ ਰਿਹਾ ਸੀ ਤੇ ਬੱਚਿਆਂ ਨੇ ਮੈਨੂੰ ਕਿਹਾ ਕਿ ਪਾਪਾ, ਕੁਛ ਖਾਣ ਨੂੰ ਚਾਹੀਦਾ, ਫਾਸਟ ਫੂਡ ਵਗੈਰਾ। ਇਹ ਬਜ਼ੁਰਗ ਆ, ਮੈਂ ਇਹਨਾਂ ਕੋਲ ਆਉਂਦਾ ਹੀ ਰਹਿੰਦਾ ਤੇ ਮੈਨੂੰ ਨਾ, ਮੈਂ ਕਿੱਥੋਂ ਗਾਂਧੀ ਚੌਂਕ ਤੋਂ ਆਇਆ, ਸਿਰਫ ਇਹਨਾਂ ਵਾਸਤੇ। ਮੈਂ ਪਹਿਲਾਂ ਉਹ ਪਿੱਛੇ ਦੇਖਣ ਗਿਆ, ਅੱਜ ਉੱਥੇ ਨਹੀਂ ਸੀ, ਫਿਰ ਮੈਂ ਵਾਪਸ ਆਇਆ ਇੱਥੇ ਕਿ ਇਹਨਾਂ ਬਜ਼ੁਰਗਾਂ ਨੂੰ ਮੈਂ ਮਤਲਬ ਕਿ ਉਹਨਾਂ ਕੋਲ ਜਾਵਾਂ, ਆਪਣੇ ਪੰਜਾਬੀ ਬਜ਼ੁਰਗ ਨੇ। ਤੇ ਅਸੀਂ ਇਹੋ ਅਪੀਲ ਕਰਨੇ ਆ ਕਿ ਇਹਨਾਂ ਕੋਲ ਜਿਹੜੇ ਪੰਜਾਬੀ ਭਰਾ ਨਾ, ਕਮ ਸੇ ਕਮ ਇਹਨਾਂ ਕੋਲ ਆ ਕੇ ਤੇ ਜੋ ਵੀ ਵਿਚਾਰੇ ਆਪਣੀ ਮਿਹਨਤ ਦਾ ਬਣਾਉਂਦੇ ਨੇ, ਕਿਰਤ ਕਰਦੇ ਨੇ, ਤੇ ਇਹਨਾਂ ਕੋਲ ਆਓ ਤੇ ਇਹਨਾਂ ਦੀ ਰੋਜੀ ਰੋਟੀ ਦਾ
ਤੁਸੀਂ ਪਹਿਲੇ ਵੀ ਇਹਨਾਂ ਕੋਲੋਂ ਲੈਂਦੇ ਹੋ ਔਰ ਇਹ ਬੰਦ ਛੋਲੇ ਜਿਹੜੇ ਤੁਸੀਂ ਖਾਂਦੇ ਹੋ, ਜੇ ਸਵਾਦ ਦੀ ਗੱਲ ਕਰੀਏ, ਟੇਸਟ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦਾ ਹੈਗਾ?
ਸਰ, ਮੈਂ ਇਹਨਾਂ ਕੋਲ 3-4 ਦਿਨ ਪਹਿਲਾਂ ਵੀ ਆਇਆ ਸੀ ਬਾਪੂ ਜੀ ਤੁਹਾਡੇ ਕੋਲ, ਉਹ ਉੱਥੇ ਤੁਸੀਂ ਖੜੇ ਸੀ ਸਪੈਸ਼ਲ। ਤੇ ਮੈਂ ਉਦੋਂ ਦਾ ਇਹਨਾਂ ਕੋਲ ਹੀ ਆਉਣਾ, ਕਿਉਂਕਿ ਬੱਚਿਆਂ ਨੇ ਬਹੁਤ ਪਸੰਦ ਕੀਤੇ ਨਾ, ਤੇ ਮੈਂ ਖੁਦ ਵੀ ਖਾ ਕੇ ਗਿਆ। ਤੇ ਮੈਂ ਬੱਚਿਆਂ ਨੂੰ ਵੀ ਜਦੋਂ ਇੱਧਰੋਂ ਲੈ ਕੇ ਜਾਂਦਾ, ਪਾਰਕ 'ਚ ਘੁਮਾਉਣ ਆਉਂਦੇ ਹਾਂ ਜਾਂ ਅੰਦਰੋਂ ਪਾਰਕ 'ਚ ਜਾਂਦੇ ਹਾਂ, ਅਸੀਂ ਇਹਨਾਂ ਬਜ਼ੁਰਗਾਂ ਕੋਲ ਸਪੈਸ਼ਲੀ ਆਉਂਦੇ ਹਾਂ। ਹੁਣ ਵੀ ਮੈਂ ਪੂਰਾ ਸ਼ਹਿਰ ਫਿਰ ਕੇ ਫਿਰ ਮੇਰੇ ਮਨ 'ਚ ਆਇਆ ਮੈਂ ਬਜ਼ੁਰਗਾਂ ਕੋਲ ਜਾਣਾ, ਇਹ ਬੰਦ ਛੋਲੇ ਲੈਣ, ਤਾਂ ਕਿ ਉਹਨਾਂ ਦੀ ਮਿਹਨਤ ਦਾ ਫਲ ਉਹਨਾਂ ਨੂੰ ਮਿਲੇ। ਅਸੀਂ ਤਾਂ ਪੰਜਾਬੀਆਂ ਅੱਗੇ ਅਪੀਲ ਕਰਦੇ ਹਾਂ ਕਿ ਚਲੋ ਬਾਕੀਆਂ ਕੋਲ ਵੀ ਜਾਣਾ ਚਾਹੀਦਾ, ਜਿੱਦਾਂ ਸਾਡੇ ਭਾਈ ਨੇ ਕਿਹਾ, ਪਰ ਇਹਨਾਂ ਕੋਲ ਜ਼ਰੂਰ ਇੱਕ ਵਾਰੀ ਖਾ ਕੇ ਦੇਖੋ, ਬਹੁਤ ਟੇਸਟੀ ਹੈਗੇ ਜੋ ਵੀ ਇਹ ਬਣਾਉਂਦੇ ਹਨ ਬੰਦ ਛੋਲੇ, ਬਹੁਤ ਟੇਸਟੀ।
ਬਿਲਕੁਲ ਦੇਖਿਆ ਤੁਸੀਂ, ਬੜੀ ਅੱਛੀ ਗੱਲ ਹੈਗੀ ਆ, ਇਹ ਇਹਨਾਂ ਨੂੰ ਵੀ ਮੋਟੀਵੇਸ਼ਨ ਜਿਹੜੀ ਹੋਈ ਹੈਗੀ ਆ, ਕਿਰਤ ਕਰੋ, ਵੰਡ ਛਕੋ ਔਰ ਨਾਮ ਜਪੋ। ਬਿਲਕੁਲ ਇਹ ਵੀ ਸਵੇਰੇ ਨਾਮ ਜਪਦੇ ਨੇ, ਸ਼ਾਮ ਤੱਕ ਨਾਮ ਜਪਦੇ ਨੇ ਔਰ 60 ਸਾਲ ਤੋਂ ਉਮਰ ਜਿਹੜੀ ਆ ਇਹਨਾਂ ਦੀ ਜ਼ਿਆਦਾ ਹੈਗੀ ਆ। ਘਰ ਦੀਆਂ 50 ਮਜਬੂਰੀਆਂ ਹੁੰਦੀਆਂ, ਲੇਕਿਨ ਇੱਥੇ ਜਿਹੜੀ ਆ ਬੰਦ ਛੋਲਿਆਂ ਦੀ ਜਿਸ ਤਰ੍ਹਾਂ ਰੇਹੜੀ, ਇਹ ਛਾਬੜੀ ਜਿਹੜੀ ਆ ਉਹ ਲਗਾਉਂਦੇ ਪਏ ਨੇ। ਲੋਕ ਵੀ ਜਿਹੜੇ ਆ ਪਹੁੰਚਣੇ ਜ਼ਰੂਰ ਸ਼ੁਰੂ ਹੋਏ ਨੇ। ਅਸੀਂ ਵੀ ਅਪੀਲ ਕਰਾਂਗੇ ਕਿ ਪਠਾਨਕੋਟ ਸੁਜਾਨਪੁਰ ਰੋਡ ਦੇ ਉੱਪਰ ਇਹਨਾਂ ਦੀ ਜਿਹੜੀ ਆ ਇਹ ਛਾਬੜੀ ਜਿਹੜੀ ਆ ਲਗਾਉਂਦੇ ਨੇ। ਬਿਲਕੁਲ ਪੁਲ ਜਿਹੜਾ ਨਵਾਂ ਪੁਲ ਬਣਿਆ, ਅਬਰੋਲ ਨਗਰ ਦੇ ਨਜ਼ਦੀਕ ਪੁਲ ਬਣਿਆ, ਉੱਥੇ ਜਿਹੜੀ ਆ ਆਪਣੀ ਛਾਬੜੀ ਲਗਾਉਂਦੇ ਨੇ। ਅਸੀਂ ਵੀ ਕਹਾਂਗੇ, ਅਪੀਲ ਕਰਾਂਗੇ ਪੰਜਾਬੀਆਂ ਨੂੰ, ਗੁਰਸਿੱਖਾਂ ਨੂੰ ਵੀ ਇੱਥੇ ਜ਼ਰੂਰ ਰੁਕੋ, ਚਾਹੇ ਲੋੜ ਅਨੁਸਾਰ ਭਾਵੇਂ ਇੱਕ ਬੰਦ ਚਾਹੀਦਾ, ਦੋ ਬੰਦ ਚਾਹੀਦਾ, ਉਹ ਲਵੋ, ਤਾਂ ਕਿ ਤਿਲ ਤਿਲ ਕਰਕੇ ਜਿਹੜਾ ਸਮੁੰਦਰ ਬਣਦਾ ਔਰ ਇਹਨਾਂ ਦਾ ਘਰ ਦਾ ਗੁਜ਼ਾਰਾ ਵੀ ਜਿਹੜਾ ਉਹ ਤੁਹਾਡੀ ਜਿਹੜੀ ਹੈ ਇੱਥੇ ਰੁਕਣ ਦੇ ਨਾਲ ਹੋਰ ਵੀ ਵਧੀਆ ਹੋ ਸਕਦਾ ਹੈ। ਪਠਾਨਕੋਟ ਤੋਂ Daily times ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।